ਬਿਨਾਂ ਕਿਸੇ ਬਜਾਤੋਂ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਬੰਦਿਆਂ ਨਾਲ ਇਹੋ ਜਿਹੀਆਂ ਵਧੀਕੀਆਂ ਸਰਕਾਰ ਕਰਦੀ ਹੁੰਦੀ ਹੈ ਜਿਹੜੇ ਸਰਕਾਰ ਦੇ ਵਿਰੁੱਧ ਚੱਲਦੇ ਹੋਣ ਜਿਹੜੇ ਸਰਕਾਰ ਦੀਆਂ ਨਲਾਇਕੀਆਂ ਨੂੰ ਲੋਕਾਂ 'ਚ ਲੈ ਕੇ ਆਉਂਦੇ ਹੋਣ ਜੋ ਪੰਜਾਬ ਦੇ ਮੁੱਦਿਆਂ ਤੇ ਜੋ ਸਰਕਾਰ ਵਾਅਦੇ ਕਰਕੇ ਆਉਂਦੀ ਹੁੰਦੀ ਆ ਉਹ ਸਰਕਾਰ ਨੂੰ ਜਿਹੜੇ ਬੰਦੇ ਲੋਕਾਂ ਤੱਕ ਲੈ ਕੇ ਜਾਣ ਕਿ ਆ ਵਾਅਦੇ ਕਰੇ ਸੀ ਨੂੰ ਪੂਰੇ ਕਰੋ ਉਹਨਾਂ ਨੂੰ ਐਵੇਂ ਗ੍ਰਿਫਤਦਾਰੀਆਂ ਉਹਨਾਂ ਦੀ ਹੁੰਦੀ ਹੁੰਦੀਆਂ ਪਰ ਇੱਥੇ ਆਮ ਬੰਦਾ ਸਿਰਫ ਕਿਵੇਂ ਹੋ ਸਕਦਾ ਲੱਖਾ ਸਿੰਘ ਸਿਧਾਣਾ ਬਾਈ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਦੋ ਬੰਦੇ ਥਾਣੇ ਦੇ ਵਿੱਚ ਵੜ ਗਏ ਤੇ ਬਾਈ ਉਹਨਾਂ ਨੇ ਗੱਡੀ ਪਿੱਛੇ ਲਾ ਕੇ ਉੱਥੇ ਗਏ ਤੇ ਥਾਣੇ ਦੇ ਵਿੱਚ ਦਰਖਾਸਤ ਲਿਖਣ ਦੀ ਥਾਂ ਤੇ ਇਹਨਾਂ ਦੇ ਗਲ ਪੈ ਗਏ ਬੰਦੇ ਕਿ ਸਾਡੇ ਪੰਜਾਬ ਦੀ ਪੁਲਿਸ ਐਦਾਂ ਦੀ ਹੈ ਪੰਜਾਬ ਦੀ ਪੁਲਿਸ ਨੇ ਪੰਜਾਬ ਦੇ ਵਿੱਚ ਕੰਮ ਕਰਨਾ ਸੀ ਚਿੱਟਾ ਬੰਦ ਕਰਨਾ ਸੀ ਅਬਰਾਈਆਂ ਬੰਦ ਕਰਨੀਆਂ ਸੀ ਪਰ ਬੰਦ ਕਿਨਾਂ ਨੂੰ ਕਰਨ ਲੱਗੇ ਜਿਹੜੇ ਪੰਜਾਬ ਦੇ ਲਈ ਲੜ ਰਹੇ ਨੇ ਪਾਣੀਆਂ ਲਈ ਲੜ ਰਹੇ ਨੇ ਚਿੱਟੇ ਨੂੰ ਰੋਕਣ ਦੀਆਂ ਗੱਲਾਂ ਕਰਦੇ ਆ ਧੀਆਂ ਭੈਣਾਂ ਦੇ ਘਰ ਬਸਾਉਣ ਦੀਆਂ ਗੱਲਾਂ ਹੁੰਦੀਆਂ ਨੇ ਬੰਦ ਉਹਨਾਂ ਨੂੰ ਠਾਣੇ ਦੇ ਵਿੱਚ ਕੀਤਾ ਜਾ ਰਿਹਾ ਸੋ ਪੰਜਾਬ ਦੇ ਲੋਕੋ ਹੁਣ ਗੱਲ ਤੁਹਾਡੇ ਤੇ ਆ ਹੁਣ ਅਸੀਂ ਇਹ ਦੇਖਣਾ ਹੈ ਕਿ ਸਾਰਾ ਦਿਨ ਸਾਨੂੰ ਘੱਟੋ ਘੱਟ ਸਾਰੀ ਟੀਮ ਨੂੰ ਆ ਮੇਰੀ ਭਿੰਦੇ ਚੋਟੀ ਨਾਲ ਗੱਲ ਹੋਈ ਜਾਂਦੀ ਸੀ ਕਹਿੰਦਾ ਭਾਈ 100 150 ਫੋਨ ਤਾਂ ਮੈਨੂੰ ਆ ਜਾਂਦਾ ਅਨੇਕੀ ਫੋਨ ਮੈਨੂੰ ਆ ਜਾਂਦੇ ਆ ਕਿ ਯਾਰ ਭਾਈ ਆ ਫਾਣਾ ਟੋਲ ਪਲਾਜੇ ਦੇ ਖੜਿਆ ਨੰਗਾਇਓ। ਜਾਂ ਟੋਲ ਪਲਾਜੇ ਦੇ ਜਾ ਕੇ ਸਿੱਧਮ ਸਿੱਧੀ ਕਹਿ ਦਿੰਦੇ ਆ ਭਾਈ ਲੱਖੇ ਸਿਧਾਣੇ ਦੇ ਬੰਦੇ ਆ। ਹੁਣ ਲੱਖਾ ਸਿਧਾਣਾ ਕੱਲੇ ਟੋਲ ਪਲਾਜਿਆਂ ਲਈ ਵਰਤਨ ਨਹੀਂ ਰੱਖਿਆ ਹੋਇਆ। ਜਾਂ ਫਿਰ ਜਦੋਂ ਉਥੇ ਕੋਈ ਗੱਲ ਆਉਂਦੀ ਆ ਜਦੋਂ ਉਥੇ ਕੋਈ ਵਿਵਪਤਾ ਪੈਂਦੀ ਆ ਜਦੋਂ ਪੰਜਾਬ ਸਰਕਾਰ ਉਹਨੂੰ ਵਿਪਦਾਰ ਕਰਦੀ ਆ ਉਦੋਂ ਉਹਦੇ ਪਿੱਛੇ ਖੜਨਾ ਵੀ ਜਾਣਦੇ ਹੋ ਜਾਂ ਨਾ। ਚੱਕ ਲਾ ਟੋਲ ਪਲਾਜਿਆਂ ਦਾ ਨਾਂ ਲੈ ਕੇ ਰੰਗ ਜਾਣਾ। ਨਾਕਿਆਂ ਦਾ ਨਾਂ ਲੈ ਕੇ ਰੰਗ ਜਾਣਾ। ਪਰ ਜਦੋਂ ਉਹਤੇ ਕੋਈ ਬਿਮਤਾ ਪੈਂਦੀ ਹੈ ਜਦੋਂ ਉਹਦੇ ਮਗਰ ਜਾਣਾ ਪੈਂਦਾ ਤੇ ਉਦੋਂ ਫਿਰ ਚਿਤ ਚੇਤੀ ਵੀ ਨਹੀਂ ਉਦੋਂ ਤੁਸੀਂ ਆਪਦੇ ਕੋਈ ਆਪਦੇ ਕੰਮ ਲੱਗਿਆ ਹੁੰਦਾ ਕੋਈ ਕਿਸੇ ਦੇ ਕੰਮ ਲੱਗਿਆ ਹੁੰਦਾ ਬਸ ਫੋਨਾਂ ਤੇ ਜਰੂਰ ਦੇਖ ਲੈਣੇ ਹੋ ਜਾਂ ਕਮੈਂਟ ਕਰ ਦੇਣਾ ਉਹ ਭਰਾਵੋ ਬੰਦੇ ਦੇ ਮਗਰ ਖੜਨਾ ਸਿੱਖ ਲੋ ਏ ਥੋੜੇ ਕ ਬੰਦੀ ਰਹਿ ਗਏ ਤੁਹਾਡੇ ਲਈ ਲੜਨ ਵਾਲੇ ਪੰਜਾਬ ਲਈ ਬੋਲਣ ਵਾਲੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਨ ਵਾਲੇ ਪੰਜਾਬ ਦੀ ਬੋਲੀ ਦੀ ਗੱਲ ਕਰਨ ਵਾਲੇ ਥੋੜੇ ਕ ਬੰਦੇ ਰਹਿ ਗਏ ਸਮਝ ਲੋ ਗੱਲ ਨੂੰ ਛੇ ਗੱਲ ਤੁਸੀਂ ਨਾ ਸਮਝੀ ਤਾਂ ਆਉਣ ਵਾਲੇ ਟਾਈਮ ਵਿੱਚ ਤੁਹਾਡੇ ਕੋਲ ਕੋਈ ਲੜਨ ਵਾਲਾ ਬੰਦਾ ਹੀ ਨਹੀਂ ਰਹਿਣਾ ਸਰਕਾਰਾਂ ਧੱਕੇਸਾਹੀਆਂ ਕਰੇ ਕਰਨਗੀਆਂ ਸਰਕਾਰਾਂ ਕਦੇ ਕਿਸੇ ਨੂੰ ਚੱਕ ਲੈ ਕਦੇ ਕਿਸੇ ਨੂੰ ਚੱਕ ਲੈ ਕੁਝ ਵੀ ਕਰਨ ਯਾਰ ਕਿਉਂਕਿ ਅੱਜ ਇੱਥੇ ਪੁਲਿਸ ਰਾਜ ਹੈ ਪੰਜਾਬ ਦੇ ਵਿੱਚ ਕੋਈ ਜਵਾਬ ਦੇ ਹੀ ਨਹੀਂ ਹੈਗਾ ਕੋਈ ਕੁਸ਼ ਕਰੇ ਕਿਸੇ ਦੇ ਪਰਚਾ ਪਵੇ ਕੋਈ ਇੱਥੇ ਹਰਾਸ ਦੇ ਵਿੱਚ ਲੈ ਕੇ ਕੋਈ ਬੰਦਾ ਮਾਰ ਦਿੱਤਾ ਜਾਂਦਾ ਉਹਦੇ ਧੱਕੇਸਾਹੀ ਕਰਕੇ ਕਦੇ ਕਿਸਤੇ ਪਰਚੇ ਪਾ ਦਿੱਤੇ ਜਾਂਦੇ ਨੇ ਏ ਅੱਜ ਭਗਵੰਤ ਮਾਨ ਇੱਥੇ ਮੁੱਖ ਮੰਤਰੀ ਨਹੀਂ ਨੇਗਾ ਦਿੱਲੀ ਦਾ ਲਾਲਾ ਮੁੱਖ ਮੰਤਰੀ ਆ ਕੇਜਰੀਆਲ ਦਿੱਲੀ ਤੋਂ ਚੱਲ ਰਿਹਾ ਪੰਜਾਬ ਭਗਵੰਤ ਮਾਨ ਤੋਂ ਸਾਰੀਆਂ ਪਾਵਰਾਂ ਖੋਹ ਲਈਆਂ ਨੇ ਆ ਥੋੜੇ ਦਿਨ ਹੀ ਹੋਏ ਨੇ ਭਗਵੰਤ ਮਾਨ ਤਾਂ ਇੱਕ ਡੰਮੀ ਰੱਖਿਆ ਹੋਇਆ ਇੱਕ ਮੁੱਖ ਮੰਤਰੀ ਪੰਜਾਬ ਦਾ ਹੈ ਉਹਦੇ ਸਿਰ ਤੇ ਪੱਗ ਹੈ ਪਰ ਕੇਸਾ ਤੋਂ ਬਿਨਾ ਪੱਗ ਉਹ ਸਭ ਨੂੰ ਪਤਾ ਹੈ ਪਰ ਉਹ ਇੱਕ ਡੰਮੀ ਰੱਖਿਆ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਓ ਵੀ ਪੰਜਾਬ ਦਾ ਤੁਹਾਡਾ ਮੁੱਖ ਮੰਤਰੀ ਆ ਪਰ ਇਹ ਸਾਰਾ ਪੰਜਾਬ ਕੇ ਏਰੀਆ ਚਲਾ ਰਿਹਾ ਡੋਰੇ ਦੀ ਕੇਰੀਆਲ ਦੇ ਹੱਥ ਹੈ ਕੀ ਮਾਰਾ ਕਰਤਾ ਭਾਈ ਲਖੇ ਸਦਾਨੇ ਨੇ ਜਿਹੜੀਆਂ ਚੀਜ਼ਾਂ ਇੱਥੇ ਪ੍ਰਸ਼ਾਸਨ ਨੂੰ ਕਰਨੀਆਂ ਚਾਹੀਦੀਆਂ ਨੇ ਉਹ ਕਰਦਾ ਉਹ ਲੋਕਾਂ ਦੀਆਂ ਧੀਆਂ ਭੈਣਾਂ ਦੇ ਘਰ ਬਸਾਉਣੇ ਪ੍ਰਸ਼ਾਸਨ ਦਾ ਕੰਮ ਹੁੰਦਾ ਪੁਲਿਸ ਦਾ ਕੰਮ ਹੁੰਦਾ ਪਰ ਲੋਕਾਂ ਦੇ ਧੀਆਂ ਭੈਣਾਂ ਦੇ ਘਰ ਉਹ ਉਹ ਬਸਾਉਂਦਾ ਲੋ ਹੁਣ ਜਿਹੜੇ ਵੀ ਲਾਈਵ ਸੁਣ ਰਹੇ ਨੇ ਧਿਆਨ ਨਾਲ ਸੁਣ ਲਓ ਬਾਈ ਕਿ ਬਰਨਾਲਾ ਸਾਧ ઠાਣੇ 'ਚ 9 9 ਵਜੇ ਦੇ ਕਰੀਬ 9:30 ਵਜੇ ਦੇ ਕਰੀਬ ਇਕੱਠ ਰੱਖਿਆ ਗਿਆ। ਸਵੇਰੇ ਲੱਖਾ ਸਿੰਘ ਸਿਹਤਾਂ ਨੂੰ ਆਪਾਂ ਉੱਥੋਂ ਛੁਡਵਾ ਕੇ ਲੈ ਕੇ ਆਉਣਾ। ਤੇ 9:30 ਵਜੇ ਕਰੀਬ ਤੁਸੀਂ ਬਈ ਬਰਨਾਲਾ ਸਾਧ ઠાਣੇ 'ਚ ਜਰੂਰ ਪਹੁੰਚੋ। ਜਿਹੜੇ ਭਰਾ ਸਾਡੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਭਰਾ ਕਿਸੇ ਵੀ ਕਿਤੇ ਵੀ ਕੰਮ ਹੁੰਦਾ ਲੱਖੇ ਸਾਡੇ ਨਾਮ ਲੈ ਕੇ ਵਰਤ ਕੇ ਆਪਣਾ ਫਾਇਦਾ ਚਾਹੁੰਦੇ ਐ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਰਾਵੋ ਲੱਖਾਂ ਸਦਾ ਨਾਲ ਟੋਲ ਪਾਦਿਆਂ ਵਾਸਤੇ ਨਾ ਰੱਖਿਆ ਕਰੋ ਉਹਦੇ ਪਿੱਛੇ ਆ ਕੇ ਖੜ ਜਾ ਕਰੋ ਜਦੋਂ ਸਰਕਾਰ ਉੱਤੇ ਧੱਕਾ ਕਰਦੀ ਹੈ ਪੰਜਾਬ ਦੇ ਮੁੱਦੇ ਉਹ ਤੁਹਾਡੇ ਲਈ ਚੱਕਦਾ ਹੈ ਗੱਲ ਉਹ ਪਾਣੀ ਦੀ ਤੁਹਾਡੇ ਬੱਚਿਆਂ ਲਈ ਕਰਦਾ ਹੈ ਬੋਲੀ ਦੀ ਗੱਲ ਤੁਹਾਡੇ ਆਉਣ ਵਾਲੇ ਭੁੱਖ ਲਈ ਕਰਦਾ ਹੈ ਆ ਗੰਦੇ ਨਾਲੇ ਤੇ ਜੇ ਗੰਦੇ ਨਾਲੇ ਦੀ ਗੱਲ ਆਉਂਦੀ ਹੈ ਬੁੱਢੇ ਨਾਲੇ ਦੀ ਬੁੱਢੇ ਨਾਲੇ ਦੀ ਗੱਲ ਆਉਂਦੀ ਹੈ ਲੁਧਿਆਣੇ ਵਾਲੇ ਦੀ ਤਾਂ ਉਹ ਕਿਹਦੇ ਲਈ ਕਰਦਾ ਹੈ ਭਾਈ ਉਹਦੇ ਘਰੇ ਦਾ ਉਹ ਪਾਣੀ ਜਾਂਦਾ ਨਹੀਂ ਉਹ ਲੜਾਈ ਲੋਕਾਂ ਵਾਲੀ ਲੜੀ ਜਾਂਦੀ ਹੈ ਤੇ ਪਰ ਜਦੋਂ ਉਸ ਬੰਦੇ ਤੇ ਸਾਡੇ ਆਗੂ ਤੇ ਬਿਫਤਾ ਪਵੇ ਤੇ ਲੋਕ ਨਾ ਆਉਣ ਕਿ ਅਸੀਂ ਫਿਰ ਘਰਾਂ ਚ ਲੁੱਕ ਕੇ ਬਹਿ ਜਾਈਏ ਤੇ ਉਹ ਵੀ ਸਾਡੇ ਤੇ ਲਾਹਨਤ ਹੈ ਫਿਰ ਫਿਰ ਅਗਲਾ ਕਿੰਨਾ ਕੁ ਟਾਈਮ ਤੁਹਾਡੀ ਲੜਾਈ ਲੜੂ ਬਾਈ ਕਿੰਨਾ ਟਾਈਮ ਤੁਹਾਡੇ ਪਿੱਛੇ ਫਿਰੂਗਾ ਆਗੂ ਥੋੜੀ ਰਹਿ ਗਏ ਪੰਜਾਬ ਦੀ ਗੱਲ ਕਰਨ ਵਾਲੇ ਪੰਜਾਬ ਲਈ ਲੜਨ ਵਾਲੇ ਨਹੀਂ ਇੱਥੇ ਹੋਏ ਗਏ ਨੇ ਬਹੁਤ ਜਿਹੜੇ ਕਹਿੰਦੇ ਤਾਂ ਹੈਗੇ ਅਸੀਂ ਪੰਜਾਬ ਦੇ ਆ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ ਆ ਤੁਹਾਨੂੰ ਪਤਾ ਹੀ ਹੈ ਸਰਕਾਰ ਆਈ ਨੂੰ 4 ਸਾਲ ਹੋ ਗਏ ਕੀ ਕਰਤਾ ਅੱਖ ਨਹੀਂ ਕੀਤਾ ਪੰਜਾਬ ਦੇ ਹਾਲਾਤ ਦਿਨੋਂ ਦਿਨ ਕਿਹੋ ਜੇ ਹੁੰਦੇ ਜਾ ਰਹੇ ਨੇ ਸਭ ਨੂੰ ਪਤਾ ਹੈ ਪਰ ਹੁਣ ਦੇਖਦੇ ਆਂ ਬਈ ਬਰਨਾਲੇ 9 ਵਜੇ ਸਾਡੇ ਠਾਣੇ ਅੱਗੇ ਕੌਣ ਕੌਣ ਆਉਂਦਾ ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਪੰਜਾਬ ਦੇ ਹੱਕਾਂ 'ਚ ਬੋਲਣ ਵਾਲੇ ਬੰਦਿਆਂ ਦੇ ਜੇ ਬੰਦਿਆਂ ਤੁਸੀਂ ਐ ਕਰਨ ਲੱਗੇ ਤਾਂ ਪੰਜਾਬ ਫਿਰ ਹਮੇਸ਼ਾ ਬਾਕੀ ਰਿਹਾ ਹਸੂਤੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਖੂਨ ਹੈ ਉਹ ਬਾਗੀ ਹੈ ਸੋ ਪ੍ਰਭੂ ਆਓ ਇਕੱਠੇ ਹੋ ਕੇ ਆਪਾਂ ਜਿਹੜਾ ਆਗੂ ਸਾਡੇ ਲਈ ਲੜਦਾ ਹੈ ਆਪਾਂ ਉਹਦੇ ਲਈ ਲੜਿਆ ਕਰੀਏ ਤਾਂ ਕਿਤੇ ਜਾ ਕੇ ਸਾਡਾ ਪੰਜਾਬ ਬਾਈ ਬਚੂਗਾ ਇਹ ਬੇਨਤੀ ਹੈ ਸੋ ਆਓ ਮਿਲਦੇ ਆਂ ਬਾਈ 9 ਵਜੇ ਬਰਨਾਲਾ ਸਦਰ ਥਾਣੇ ਦੇ ਅੱਗੇ ਸੋ ਇਹ ਨਿੰਦਨਜੋਗ ਘਟਨਾ ਹੋਈ ਹੈ ਜਿਹੜੀ ਵੀ ਹੋਈ ਹੈ ਇੱਥੇ ਆਮ ਬੰਦਾ ਕੀ ਸੇਫ ਹੋਊਗਾ ਕੀ ਰਾਤ ਨੂੰ ਥਾਣੇ ਤੇ ਜਾ ਕੇ ਬਾਈ ਐਫ ਆਈ ਆਰ ਕਰਾ ਦੂਗਾ ਕੀ ਦਰਖਾਸਤ ਦੇ ਦੂਗਾ ਜਦੋਂ ਇੱਕ ਪੰਜਾਬ ਵਾਲੀ ਲੜਨ ਵਾਲੇ ਬੰਦੇ ਦਾ ਨਾਮ ਹੈ ਉਹਦੇ ਨਾਲ ਹੀ ਉੱਥੇ ਹੱਥੋਂ ਪਾਈ ਹੋਗੀ ਉਹ ਉਹਦੀ ਦਰਖਾਸਤ ਨਹੀਂ ਲਿਖੀ ਸਗੋਂ ਉਸੇ ਨੂੰ ਫੜ ਕੇ ਸਾਰੀ ਰਾਤ ਥਾਣੇ 'ਚ ਰੱਖ ਲਿਆ ਇਥੇ ਆਹ ਬੰਦਾ ਕੀ ਸੇਪ ਹੈ ਸਾਰੇ ਮਾੜੇ ਨਹੀਂ ਹੁੰਦੇ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪ੍ਰਸ਼ਾਸਨ ਦੇ ਵਿੱਚ ਬਹੁਤ ਏਦਾਂ ਦੇ ਚੰਗੇ ਬੰਦੇ ਵੀ ਬੈਠੇ ਆ ਜਿਹੜੇ ਗੱਲ ਨੂੰ ਚੁੜਕੀਆਂ 'ਚ ਨਿਮੇੜ ਦਿੰਦੇ ਆ 5 ਮਿੰਟਾਂ 'ਚ ਨਿਮੇੜ ਦਿੰਦੇ ਆ ਬਹੁਤ ਚੰਗੇ ਅਫਸਰ ਨੇ ਜਿਹੜੇ ਛਿੱਟਿਆਂ ਤੇ ਕਾਰਵਾਈਆਂ ਕਰਦੇ ਆ ਬਹੁਤ ਏਦਾਂ ਦੇ ਵੀ ਜਿਹੜੇ ਛੱਡ ਵੀ ਦਿੰਦੇ ਆ ਸਾਰਿਆਂ ਦੀ ਗੱਲ ਨਹੀਂ ਹੁੰਦੀ ਪਰ ਜਿਹੜਾ ਮਾੜਾ ਹੈ ਉਹ ਮਾੜਾ ਹੀ ਹੈ ਜਿਹੜਾ ਚੰਗਾ ਹੈ ਉਹ ਉਹਦੇ ਵਾਸਤੇ ਵੀ ਅਸੀਂ ਹਮੇਸ਼ਾ ਬੋਲਦੇ ਰਹੇ ਨੇ ਕਿ ਪ੍ਰਸ਼ਾਸਨ ਦੇ ਵਿੱਚ ਬਹੁਤ ਚੰਗੇ ਅਫਸਰ ਵੀ ਨੇ ਜਿਹੜੇ ਪੰਜਾਬ ਦੀ ਸੋਚਦੇ ਆ ਆਓ ਮਿਲਦੇ ਹਾਂ ਬਰਨਾਲੇ ਸਾਧ ਥਾਣੇ 'ਚ 9 ਵਜੇ ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਬਾਈ ਉੱਥੇ ਪਹੁੰਚੋ ਤਾਂ ਜੋ ਆਪ ਬਾਈ ਲੱਖਾ ਸਿੰਘ ਸਿਧਾਨਾ ਨੂੰ ਉੱਥੋਂ ਰਿਹਾ ਕਰਾ ਕੇ ਲੈ ਕੇ ਆਈਏ ਓਕੇ ਜਦੋਂ ਕੋਈ ਗਲਤੀ ਨਹੀਂ ਕੁਝ ਕੀਤਾ ਨਹੀਂ ਸਗੋਂ ਉਹ ਗੱਡੀ 'ਚ ਗੱਡੀ ਮਾਰ ਕੇ ਭੱਜ ਗਏ ਕੱਲ ਨੂੰ ਉਹਤੇ ਹਮਲਾ ਹੁੰਦਾ ਹੈ ਫੇਰ ਕੀ ਕਰੋਗੇ ਭਈ ਫਿਰ ਜਦੋਂ ਇੱਥੇ ਬਾਹਰਲੇ ਸੂਬਿਆਂ ਚੋਂ ਆ ਕੇ ਸਿੱਧੂ ਮੂਸੇ ਵਾਲੇ ਵਰਗੇ ਸਾਡੇ ਭਰਾ ਨੂੰ ਮਾਰ ਕੇ ਚਲੇ ਜਾਂਦੇ ਨੇ ਫੇਰ ਫੇਰ ਦੱਸੋ ਕੱਲ ਨੂੰ ਕੋਈ ਆ ਕੇ ਐਵੇਂ ਗੱਡੀ ਮਾਰ ਕੇ ਗਾਲਾਂ ਦੇ ਕੇ ਲੱਖੇ ਤੇ ਕੋਈ ਫਾਇਰਿੰਗ ਹੋ ਜਾਂਦੀ ਹੈ ਫੇਰ ਦੱਸੋ ਫੇਰ ਉਹ ਥਾਣੇ ਜਾਵੇ ਤੇ ਤੁਸੀਂ ਉਸ ਨੂੰ ਫਰਕ ਹੀ ਰੱਖ ਲਓ ਅੱਜ ਤੱਕ ਕੋਈ ਬੰਦਾ ਗਾਲਾਂ ਦੇ ਕੇ ਭੱਜਿਆ ਹੈ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਜੇ ਕੱਲ ਨੂੰ ਬਾਈ ਚਾਂਸ ਰਾਤ ਬਰਾਤੇ ਉਧਰ ਕੋਈ ਹਮਲਾ ਹੋ ਜਾਂਦਾ ਹੈ ਉਹਨੇ ਗੱਡੀ ਥਾਣੇ ਵੱਲ ਨੂੰ ਕਰਤੀ ਥਾਣੇ 'ਚ ਆ ਕੇ ਉਹ ਰੁਕਦਾ ਤੇ ਅੱਗੇ ਉਹਦੇ ਨਾਲ ਕੀ ਵਿਵਹਾਰ ਹੋਊਗਾ ਬਾਈ ਜੀ ਇਹ ਇਹ ਗੱਲ ਦਾ ਜੀ ਜਵਾਬ ਦੇ ਦਿਓ